ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਨਾਮ ਬਿਆਨ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ?
94654 33210।
9465433210।
ਹਾਂਜੀ ਹਾਂਜੀ।
ਤਿੰਨ ਵਹਿੜਾਂ ਇੱਕ ਮੱਝ ਦਿਖਾਵਾਂਗੇ। ਪਹਿਲਾ ਨੰਬਰ ਜਿਹੜੀ ਕ੍ਰਾਸ ਵਹਿੜ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਜੀ ਤੀਜਾ ਸੂਆ ਸੂਈ।
ਕਿਆ ਕੁ ਦਿਨ ਲੈਂਦੀ ਹੈ ਜੀ?
ਇਹਦੇ ਇੱਕ ਹਫ਼ਤਾ ਬਾਕੀ ਹੈ।
ਇੱਕ ਹਫ਼ਤਾ ਸੂਣ ਚ ਬਾਕੀ।
ਹਾਂ, ਤੀਜੇ ਦੂਜੇ ਸੂਏ ਦਾ 18 ਕਿਲੋ ਦੁੱਧ ਦਿੱਤਾ ਵਾ।
ਤੀਜੇ ਸੂਏ ਨੂੰ। ਦੂਜੇ ਸੂਏ ਕਿੰਨਾ ਦੁੱਧ ਦਿੱਤਾ ਵਾ? ਐਤਕੀ 20 ਦੇ ਦੂ ਕਿ ਦਿੰਦੀ ਨਹੀਂ?
ਬਾ 20 ਚੱਲ ਜੂ, ਇੰਨਾ ਕੀ ਚੱਲੂ ਹੁਣ ਵੀਰੇ ਮੌਸਮ ਦੇ ਹਿਸਾਬ ਨਾਲ, ਬਾਕੀ ਗਰਮੀ ਗੁਰਮੀ ਨਹੀਂ ਮੰਨਦੀ।
ਝੋਲੀ ਝਾਲੀ ਬਹੁਤ ਚੰਗਾ, ਠੰਡੀ ਆ ਪੂਰੀ, ਠੰਡੀ ਵਾਧੂ ਆ।
ਹਾਂ, ਝੋਲੀ ਬਹੁਤ ਵਧੀਆ, ਬਹੁਤ ਵਧੀਆ।
ਤੇ ਭਾਅ ਇਹਦਾ ਕੀ ਰੱਖਿਆ?
ਮੁੱਲ ਇਹਦਾ 65,000 ਆ ਬਾਈ, ਮਾਨਤਾਨ ਕਰ ਲਿਆ।
ਮਾਨਤਾਨ ਹੋ ਜਾਊਗਾ। ਤੋਰੀ ਬਾਹਰ ਨੂੰ। ਸੋ ਵੀਰ ਪਹਿਲੇ ਨੰਬਰ ਜਿਹੜੀ ਵਹਿੜ ਦੇਖੀ ਇਹਨੇ, ਤੀਜਾ ਸੂਆ ਸੂੰਦੀ ਹੈ, ਇੱਕ ਹਫ਼ਤਾ ਸੂਣ ਚ ਬਾਕੀ, 65,000 ਰੁਪਈਆ ਇਹਦੀ ਕੀਮਤ ਆ। ਬਾਕੀ ਮੌਕੇ ਤੇ ਗੁੰਜਾਇਸ਼ ਹੋ ਜੀ। ਜਰਸੀ ਦੇ ਅੰਗ ਦੇ ਵਿੱਚ ਥੋੜੀ ਪੈਂਦੀ ਆ। ਕ੍ਰਾਸ ਵਹਿੜ ਆ ਗਈ, ਕੱਦ ਕਾਠ ਚੰਗਾ, ਜਿੰਦ ਜਾਨ ਤੇ ਸਾਰੇ ਤਿੰਨ ਚਾਰ ਭਾਂਤਾ ਮੇਲ ਆ, ਆਪਾਂ ਇਹਨੂੰ ਸਾਰਾ ਕੁਝ ਹੀ ਕਹਿ ਸਕਦੇ ਆ। ਕ੍ਰਾਸ ਵਹਿੜ ਆ, ਦੁੱਧ ਦੇਊਗੀ ਫੈਟ ਵਾਲਾ 18 ਕੁ ਲੀਟਰ ਮੰਨ ਕੇ ਲੈ ਲਿਓ। ਚੰਗੀ ਕੇਅਰ ਕਰ ਲਾਂਗੇ ਤਾਂ 20 ਵੀ ਦੇ ਸਕਦੀ ਆ, ਪਰ 18 ਕੁ ਲੀਟਰ ਇਹਦਾ ਬਾਡੀ ਬਣਤਰ ਤੇ ਹਵਾਨਾ ਆਪਾਂ ਨੂੰ ਵੀ ਤਜਰਬੇ ਹਿਸਾਬ ਨਾਲ ਗੈਸ ਕਰਦਾ ਕਿ ਆਰਾਮ ਨਾਲ ਦੇ ਦੂ ਹਨਾ। ਤੇ ਢਿੱਲੀ ਢੁੱਲੀ ਬਹੁਤ ਪਈ ਆ ਹਜੇ ਨਾ।
ਬਹੁਤ ਪਈ ਹੋਇਆ ਤਾਂ ਬਾਈ, ਇੱਕ ਹਫ਼ਤਾ ਤਾਂ ਖੁੱਲਾ ਲੈ ਜਾਣਾ
ਅੱਗੇ 2 ਨੰਬਰ ਜਿਹੜੀ ਬੈੜ ਦੇਖਦੇ ਡੱਬੀ HF ਆਪਾਂ, ਇਹ ਕਿਹੜਾ ਸੂਆ ਵੀਰ?
ਹਨਾ। ਇਹ ਪਹਿਲਾ ਸੂਆ ਸੂੰਦੀ ਆ ਬਾਈ, ਘਰ ਦੀ ਬੈੜ ਆਪਣੀ।
ਠੀਕ ਆ, ਘਰ ਦੀ ਵੱਛੀ ਪਾਲੀ ਆਪਾਂ।
ਹਾਂਜੀ, ਇਹਦੀ ਉਮਰ ਹੋ ਗਈ 24 ਮਹੀਨੇ।
ਕਿਹੜੇ ਸੀਮਨ ਦੀ ਆਪੇ?
ਇਹਦਾ ਸੀਮਨ ਆਪਣੇ ਕੋਲੇ ਸਾਰਾ ਕੁਝ ਲਿਖਿਆ ਵਾ, ਅੱਗੇ ਇਹਦੇ ਸੈਕ ਦਾ ਲੱਗਿਆ ਵਾ।
ਸੈਕ ਦਾ ਸੀਮਨ ਲੱਗਿਆ ਵਾ।
ਹਾਂ, ਸਾਰੀ ਡਿਟੇਲ ਆਪਣੇ ਕੋਲੇ ਆ, ਘਰ ਦੀ ਘਰ।
ਪਹਿਲਾ ਸੂਆ, ਦੰਦੋਂ ਕਿਵੇਂ ਆ?
ਦੰਦੋਂ ਦੋ ਦੰਦ ਕੱਢੀ ਜਾਂਦੀ।
ਅੰਦਾਜ਼ਾ ਲਾ ਸਕੀਏ ਬਾਡੀ ਬਣਤਰ ਵਗੈਰਾ ਦੇਖ ਕੇ, ਜਿਹੜੇ ਹਿਸਾਬ ਨਾਲ ਇਹਦੀ ਮਾਂ ਆਪਣੇ ਕੋਲ ਘਰੇ ਹੋਊ, ਇਹ ਤੋਂ ਆਸ ਕਿੰਨੀ ਲਾ ਸਕਦੇ ਆ?
ਇਹਦੀ ਮਾਂ ਕੱਲੇ 32 ਲੀਟਰ ਦੁੱਧ ਸੀ। 25 ਕਿਲੋ ਦਾ ਉਹਨੂੰ ਆਰਾਮ ਨਾਲ ਦੇਣਾ ਚਾਹੀਦਾ ਬਾਈ, ਜਿਹੜੇ ਹਿਸਾਬ ਨਾਲ ਬਰੀਡ ਆ।
ਕੈ ਦਿਨ ਕੱਢਦੀ ਆ ਜੇ?
ਇਹਦੇ ਮੰਨ ਕੇ ਚਲੋ ਇਹਦੇ 7 ਤਰੀਕ ਨੂੰ ਦੇਣਾ ਪੂਰੇ ਹੁੰਦੇ।
ਠੀਕ ਹੈ, ਭਾਅ ਇਹਦਾ ਕੀ ਰੱਖਿਆ ਆਪਾਂ?
ਮੁੱਲ ਇਹਦਾ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ।
ਹਾਂਜੀ, ਜਾਇਜ਼ ਹੋਊ।
ਤੋਰੀ ਬਾਹਰ ਨੂੰ। ਸੋ ਵੀਰੋ ਲੇਵਾ ਵਗੈਰਾ ਦੇਖੋ, ਥਣਾ ਦੀ ਪੂਰੀ ਸਾਫ ਸੁਥਰੀ ਸੋਹਣੀ, ਚਾਰੇ ਥਾਂ ਨਿਖੜਵੇਂ ਬਿੱਥੀ ਤੇ।
12-13 ਦਿਨ ਹਜੇ ਖੁੱਲੇ ਲੈ।
12 13, ਹੌਲੀ ਹੌਲੀ ਕਿੱਲੇ ਚ ਨਾ ਵਾਜੇ। 12 13 ਦਿਨਾਂ ਚ ਸੂਣ ਚ ਬਾਕੀ ਪਿਆ। ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ ਵਹਿੜ ਅਜੇ ਸੂੰਦੀ ਪਈ ਆ। ਸੋ ਦੇਖੋ ਥੋੜਾ ਧੱਕਾ ਕਰਦੀ ਆ, ਮੋਹਰੀ ਪਾਈ ਆ ਨਾ ਅੱਜ ਇਹ। ਫਿਰ ਸੰਗਲ ਜੀ ਹੋਊ ਪਹਿਲਾਂ ਘਰੇ ਹਨਾ, ਸੰਗਲ ਪਾਇਆ ਹੋਣਾ ਪਹਿਲਾਂ।
ਹੈ ਹਾਂ ਹਾਂ, ਸੰਗਲ ਚ।
ਠੀਕ ਆ, ਮੋਹਰੀ ਦਾ ਕਰਕੇ ਕਰਦੀ ਆ ਥੋੜੀ ਅਕਲ ਕਾਨ ਜੀ ਇਹ। ਸੋ ਲੇਵਾ ਵਗੈਰਾ ਤੇ ਸਫਾਈਆਂ ਵਗੈਰਾ ਸਮੇਂ ਸੁਮੀ ਵੀ ਕੇਅਰ ਵੀ ਵੀਰ ਦੀ ਪੂਰੀ ਫੁੱਲ ਆ। ਆ ਹੁਣੀ ਦੇਖਿਆ ਬੱਠਲ ਤੇ ਕਾਰਗਲ ਪਾਈ ਪਈ ਸੀ ਮੂਹਰੇ, ਚੰਗੀ ਗੌਰ ਕਰਕੇ ਸਾਂਭਦੇ ਆ ਇਹਨੂੰ। ਤੀਜੇ ਨੰਬਰ ਤੇ ਆਪਾਂ ਜਿਹੜੀ ਸਿੰਗਾਂ ਵਾਲੀ ਵਹਿੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ?
ਇਹਦਾ ਦੂਜਾ ਸੂਆ ਵੀਰੇ, ਇੱਕ ਹਫ਼ਤਾ ਸੂਣ ਦਾ ਬਾਕੀ ਆ, ਸਿੰਘ ਹੈਗੇ ਆ, ਬਹੁਤ ਠੰਡੀ ਆ, ਆਰਾਮ ਨਾਲ ਥੱਲੇ ਬੈਠੇ ਰਹੋ।
ਦੂਜਾ ਸੂਆ, ਮਾੜੇ ਮਾੜੇ ਸਿੰਘ ਆ, ਜਰਸੀ 'ਚ ਕੰਮ ਪੈਂਦੀ ਆ, ਹੱਥ ਤੋਂ ਫਰਾਉਂਦੀ ਆ। ਕਿੰਨਾ ਦੁੱਧ ਦੇ ਦੂਗੀ?
ਦੁੱਧ ਇਹ 16-17 ਕਿਲੋ ਦੁੱਧ ਦਊ ਬਾਈ।
16 17।
ਹਾਂਜੀ,
ਭਾਅ ਵਾਜਬ ਹੋਊ ਇਹਦਾ,
ਮੁੱਲ ਇਹਦਾ 55,000 ਕਰ ਦਿਆਂਗੇ ਬਾਈ।
ਨਰਮ ਹੋ ਜਾਊਗੀ ਅੰਦਰ। 55,000 ਚ ਨਰਮ, ਦੁੱਧ 16 ਕਿਲੋ ਮੰਨ ਕੇ।
ਹਾਂ, 16 ਗਰਮੀ ਵਾਲਾ ਦੁੱਧ ਭਾਈ।
ਸੂਆ ਦੂਜਾ ਸੂੰਦੀ ਆ।
ਹਾਂਜੀ,
ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ ਚੰਗਾ, ਇੱਕ ਹਫਤਾ ਪੂਰਾ ਸੂਣ ਚ ਬਾਕੀ ਪਿਆ।
ਇਹਦਾ ਇੱਕ ਹਫ਼ਤਾ ਪੂਰਾ ਲੈ।
ਤੇ ਬਾਕੀ ਕੱਦ ਬੈੱਡ ਵਗੈਰਾ ਬੈੱਡ ਦਾ ਬਹੁਤ ਜ਼ਿਆਦਾ ਆ, ਚੰਗੀ ਸਾਫ ਸੁਥਰਾ ਤੇ ਰਾਜੀ ਸਮੀ ਬੜੀ ਬਾ ਮੋੜਦਾ ਵੀਰੇ।
ਸੋ ਸਿੰਗ ਆ ਗੱਲੇ ਮਾੜੇ ਮਾੜੇ ਇਹਦੇ। ਸੂਆ ਦੂਜਾ, ਕੀਮਤ ਇਹਦੀ ਹੈਗੀ ਆ ਸਿਰਫ ਤੇ ਸਿਰਫ 55,000 ਰੁਪਈਆ। ਪੂਰੀ ਜਿੰਦ ਜਾਨ, ਬਿਊਟੀ ਵਗੈਰਾ ਬੈਡ 'ਚ ਬਹੁਤ ਜ਼ਿਆਦਾ ਆ। ਸੋ ਲੇਵਾ ਦੇਖੋ ਨੇੜੇ ਤੋਂ, ਪੂਰੀ ਸੋਹਣੀ ਸਾਫ ਸੁਥਰੀ। ਚੌਥੇ ਨੰਬਰ ਵੀ ਮੈਂ ਦੇਖੀ ਨਾ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਆ ਬਾਈ।
ਪਹਿਲਾ ਸੂਆ, ਪਿੱਛੇ ਆ ਗਈ ਕੱਟੀ ਹੈ ਨਾ?
ਹਾਂਜੀ।
ਕੱਟੀ ਚੰਗੀ ਰਾਜੀ ਪਲੀ ਸਮੀ ਬਣੀ।
ਕੱਟੀ ਬਹੁਤ ਸੋਹਣੀ ਆ।
ਠੀਕ ਹੈ।
ਕੱਟੀ ਦੇਖੋ,
ਸੋ ਕੱਟੀ ਦੇਖੋ, ਥੋੜੀ ਫੁੱਲੀ ਚ ਪੈਂਦੀ ਹੈ ਹਨਾ?
ਪੂਰੀ ਟੇਲ ਬਸ ਕੀਤੀ ਆ।
ਠੀਕ ਹੈ, ਦੁੱਧ ਕਿੰਨਾ ਕੁ ਦੇ ਦੂਗੀ?
ਤੇ ਬਾਈ ਪਰਸੋਂ ਸੂਈ ਆ, 7-8 ਕਿਲੋ ਬੋਲਾ ਹੋਊਗਾ ਦੁੱਧ, ਜਾਣੀ ਦੀ 11-12 ਕਿਲੋ ਦਾ ਦੇਣਾ ਚਾਹੀਦਾ।
ਠੀਕ ਹੈ। ਭਾਅ ਇਹਦਾ ਕੀ ਹੋਊਗਾ?
ਇਹਦਾ ਮੁੱਲ ਜਾਇਜ਼ ਹੀ ਕਰਾਂਗੇ, 1,15,000 ਰੁਪਏ।
ਮੰਨ ਕੇ ਜਿਹੜੇ 10 ਦੀ ਹੋ ਜੂਗੀ।
ਹਾਂ, ਮਾਨਤਾਨ ਕਰ ਦਿਆਂਗੇ।
ਧੋਰੀ ਮੜਿਆ ਬਾਹਰ ਨੂੰ ਇਹਨੂੰ। 1,10,000 ਦੇ ਵਿੱਚੋਂ ਗੁੰਜਾਇਸ਼ ਮੌਕੇ ਤੇ ਹੋ ਜਾਣੀ ਹੈ ਤੇ ਬੈੜ ਝੋਟੀ ਚੰਗੀ ਹੈ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ, ਸਿੰਗ ਤੇ ਚੋਣ ਚਵਾ ਕੋਈ ਔਲ ਤਾਂ ਨਹੀਂ ਕਰਦੀ?
ਨਾ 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 ਬਾਈ, ਜਮਾਂ ਨਹੀਂ,
ਬੱਚਾ ਪਿੱਛੇ ਕੱਟਿਆ, ਜੇਰ ਜਰੋ ਕੇ ਜਾਵਾਂ।
ਸਭ ਕੁਝ ਓਕੇ ਆ, ਫੁੱਲ ਗਾਰੰਟੀ ਹੈ ਜੀ।
ਸੋ ਜੇਰ ਵਾਲੇ ਪਾਸੇ ਵੀਰ ਕਹਿੰਦਾ ਬੇਫਿਕਰ ਹੋ ਜਾਓ। ਸ਼ਾਮ ਦਾ ਟਾਈਮ ਹੈ, ਚਵਾਈ ਇਹਦੀ ਹੋਣੀ ਹੈ, ਲੇਵਾ ਥੋੜਾ ਬੰਦ ਰੱਖੂਗੀ ਪਰ ਦੁੱਧ 10 ਤੋਂ ਬਾਹਰ ਬਾਹਰ ਚੱਲੂਗੀ ਹਨਾ।
ਹਾਂਜੀ।
ਰਾਜੀ ਰੂਜੀ ਪਿੱਠ ਪੁੜੇ ਦੀ ਬਣਤਰ ਦੇਖੋ, ਸੋਹਣੀ ਸੁਨੱਖੀ, ਕੱਦ ਬੈੱਡ ਦੇ ਵਿੱਚ ਪੈਂਦੀ ਹੈ। ਕੋਈ ਇਹਦੇ ਮੂਹਰੇ ਕੁੰਬਲਾ ਜਾਨੀ ਬਾਹੂ ਜਾਂ ਭਾਰਾ ਹੁੰਦਾ ਜਿਵੇਂ। ਤੇ ਥਣ ਦੇਖੋ ਸੋਹਣਾ ਮੋਟਾ ਮੁੱਠੀ ਵਾਲਾ ਥਣ ਲੱਗਿਆ ਵਾ। ਰਾਜੀ ਬਹੁਤ ਆ ਜਮਾ, ਚੰਗੀ ਸਮੀ ਬੜੀ ਵੀ। ਤੇ ਬਟਨ ਵਾਲੀ ਝੋਟੀ ਆ, ਦੇਖੋ ਬਟਨ ਵਗੈਰਾ ਇਹਦੇ ਸਾਫ ਸੁਥਰੀ ਤੇ ਥਣ ਸੋਹਣਾ ਮੁੱਠੀ ਵਾਲਾ ਦਿਖਾਈ ਦੇਈ ਜਾਂਦਾ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਵਿੱਥੀ ਦੇ। ਤੇ ਇੱਕ ਮਾੜੀ ਜਿਹਾ ਕੱਟੇ ਝਲਕ ਮਰਾ ਦੀ। ਇਹ ਵੀਰੇ ਕਿਹੜੇ ਸਾਣ ਦਾ ਕੱਟਾ?
ਇਹ ਐਮਐਲਸੀ ਦਾ ਬਾਈ, ਆਪਣਾ ਘਰ ਦਾ ਹੀ ਹੈ।
ਐਸੇ ਪਾਲਣਾ ਘਰੇ ਸਾਣ ਹੈ।
ਹਾਂਜੀ ਹਾਂਜੀ, ਦੋ ਮੇਲੇ ਜਿੱਤ ਗਿਆ ਬਾਈ ਇਹ।
ਕਿਹੜੇ ਕਿਹੜੇ ਮੇਲੇ ਜਿੱਤਿਆ?
ਪਹਿਲਾਂ ਧਨੌਲੇ ਤੋਂ ਖੀਰਿਆਂ 'ਚ ਜਿੱਤਿਆ ਸੀ ਤੇ ਹੁਣ ਜਰਕ ਤੋਂ ਜਿੱਤ ਗਿਆ।
ਠੀਕ ਹੈ। M29 ਦਾ ਤੇ ਥੱਲੋਂ 10 ਦਾ ਜਮਾ ਹਨਾ।
M29 ਦਾ। ਹਾਂ, ਇਹਦੀ ਨਾਨੀ ਵੀ ਆਪਣੇ ਕੋਲੇ ਆਪਦੀ ਆ, 23 ਕਿਲੋ ਦਾ ਰਿਕਾਰਡ ਸੀ।
ਟੈਸਟੀਕਲ ਬਹੁਤ ਸਾਫ ਹੈ ਇਹਦੇ। ਠੀਕ ਹੈ।
ਮਾਂ ਵੀ ਇਹਦੇ ਕੋਲ ਹੁਣ ਆਪਣੇ ਕੋਲੇ ਘਰੇ ਖੜੀ ਆ ਉਹਦੇ ਸਾਹਮਣੇ ਤੁਹਾਡੇ।
ਠੀਕ ਹੈ, ਕੀ ਰਿਕਾਰਡ ਸੀ ਮਾਂ ਦਾ?
ਮਾਂ ਦਾ 18 ਕਿਲੋ ਰਿਕਾਰਡ ਆ ਬਾਈ।
ਇਹ ਫਿਰ ਆਪਾਂ ਸਿੱਧਾ ਛੱਡਿਆ ਕਰੇ, ਸੀਮਨ ਤਿਆਰ ਕਰਾਵਾਂਗੇ?
ਇਹਦਾ ਹਜੇ ਸੀਮਨ ਦੀ ਵੀ ਤਿਆਰੀ ਆ, ਹਜੇ ਵੈਸੇ ਕੁਛ ਨਹੀਂ ਕਰਵਾਇਆ, ਹਜੇ ਤੈਨੂੰ ਸਮਝ ਹੀ ਜਾਂਦੇ ਬਸ।
ਕੋਈ ਜੰਪ ਲੈ ਕੇ ਤਾਂ ਨਹੀਂ ਦੇਖਿਆ ਹਾਲੇ ਤੱਕ ਵੀ ਰਿਜ਼ਲਟ ਦੀ ਖਾਤਰ?
ਨਹੀਂ ਨਹੀਂ, ਹਜੇ ਕੁਛ ਨਹੀਂ। ਨਹੀਂ ਨਹੀਂ ਨਹੀਂ, ਕਰਾਂਗੇ ਹੁਣ ਤਿਆਰੀ ਇਹਦੀ ਬਸ।
ਠੀਕ ਹੈ, ਸੀਮਨ ਤਿਆਰ ਕਰਾਂਗੇ।
ਹਾਂ, ਸੀਮਨ ਤਿਆਰ।
ਸੋ ਵੀਰੇ ਸਾਹਣ ਬਹੁਤ ਚੰਗਾ ਜਮਾ, ਮੋਦੀ ਵਰਗਾ ਫੇਸ ਕੁਆਲਿਟੀ ਹੈ ਹਨਾ।
ਹਾਂ, ਦੇਖਣ ਵਾਲੇ ਮੋਦੀ ਦਾ ਕਹਿੰਦੇ, ਵੈਸੇ M29 ਦਾ ਹੀ ਹੈ।
ਠੀਕ ਹੈ, ਨੰਬਰ ਬੋਲ ਜੀ ਆਪਣਾ।
9465433210।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ।